ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਬਹੁਤ ਹੀ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਚਰਨਾਂ ਵਿੱਚ ਸੱਚ ਦਾ ਹੋਕਾ ਦੇਣ ਲੱਗਿਆ। ਸੱਚ ਦਾ ਹੋਕਾ ਸੁਣਿਓ, ਅਮਲ ਕਰਿਓ। ਉਹ ਸੱਚ ਦਾ ਹੋਕਾ ਕੀ ਹੈ? ਵੀ ਗੁਰੂ ਪਿਤਾ ਜੀ ਦਾ ਮਕਸਦ ਹੀ ਇਹ ਹੈ ਵੀ ਬੁਰਾਈ ਨੂੰ ਜੜ੍ਹੋਂ ਪੁੱਟਣਾ, ਰਾਮ ਰਾਜ ਲੈ ਕੇ ਆਉਣਾ ਹੈ। ਹੁਣ ਜਿਹੜੇ ਬੁਰੇ ਲੋਕ ਨੇ, ਬੁਰਾ ਕਰਿਆ, ਗੁਰੂ ਪਿਤਾ ਜੀ ਨੂੰ ਜੇਲ੍ਹ 'ਚ ਪਹੁੰਚਾਇਆ ਹੈ, ਉਹਨਾਂ ਦਾ ਸਾਥ ਨਹੀਂ ਦੇਣਾ। ਦੂਜੀ ਚਾਹੇ ਕੋਈ ਵੀ ਪਾਰਟੀ ਆ, ਆਪਾਂ ਉਹਨਾਂ ਦਾ ਸਾਥ ਦੇਣਾ ਹੈ। ਜਿਵੇਂ BJP ਤੇ ਬਾਦਲ ਨੇ ਜਿਹੜੇ, ਉਹਨਾਂ ਦਾ ਸਾਥ ਨਹੀਂ ਦੇਣਾ ਦੋਨਾਂ ਪਾਰਟੀਆਂ ਦਾ। ਹੋਰ ਪੰਜਾਬ 'ਚ ਜਿਹੜੀ ਵੀ ਪਾਰਟੀ ਸੋਨੂੰ ਚੰਗੀ ਲੱਗਦੀ ਹੈ, ਉਹਨੂੰ ਵੋਟ ਪਾਇਓ, ਪਰ BJP ਤੇ ਬਾਦਲ ਨੂੰ ਆਪਾਂ ਵੋਟ ਨਹੀਂ ਪਾਉਣੀ। ਇਹ ਹਰ ਵਕਤ ਬੁਰਾ ਕਰਦੇ ਨੇ, ਕਿਸਾਨਾਂ ਦਾ ਕੀ ਹਾਲ ਕਰੀ ਜਾਂਦੇ ਨੇ, ਸਾਰੇ ਦੇਸ਼ ਦਾ ਹੀ ਬੁਰਾ ਹਾਲ ਬਣਾ ਛੱਡਿਆ ਮੋਦੀ ਨੇ। ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਸੱਚ ਹੁੰਦਾ ਹੈ, ਉਹ ਸੱਚ ਹੀ ਹੁੰਦਾ ਹੈ। ਸੱਚੇ ਬੰਦੇ ਨੂੰ ਸੱਚ ਨਾਲ ਖੜ੍ਹਨਾ ਚਾਹੀਦਾ ਹੈ। ਝੂਠਾ ਤਾਂ ਝੂਠ ਨਾਲ ਖੜ੍ਹਦਾ ਹੀ ਹੁੰਦਾ ਹੈ, ਉਹ ਆਪਦੇ ਝੂਠ ਲੁਕਾਉਣ ਵਾਸਤੇ। ਜਿਵੇਂ ਆਪਣਾ ਮਹਾਭਾਰਤ ਵੇਲੇ ਪੰਜੇ ਪਾਂਡੋ ਤਾਂ ਕ੍ਰਿਸ਼ਨ ਮਹਾਰਾਜ ਦੀ ਸਲਾਹ ਲੈਂਦੇ ਸੀ ਕਿ ਉਹ ਕ੍ਰਿਸ਼ਨ ਮਹਾਰਾਜ ਸੱਚ ਸੀ, ਤੇ ਜਿਹੜਾ ਦੁਰਯੋਧਨ ਸੀ, ਉਹ ਸ਼ਕਨੀ ਦੀ ਸਲਾਹ ਲੈਂਦਾ ਸੀ, ਸ਼ਕਨੀ ਕਾਲ ਦਾ ਦਲਾਲ ਸੀ। ਹੁਣ ਜਿਹੜੇ ਬੁਰਾਈ ਕੰਨੀ ਹੋਏ, ਕੌਰਵਾਂ ਕੰਨੀ ਹੋਏ, ਉਹਨਾਂ ਦਾ ਕੀ ਹਾਲ ਹੋਇਆ? ਸਾਰਿਆਂ ਦਾ ਨਾਸ ਹੋ ਗਿਆ। ਜਿਹੜੇ ਪਾਂਡਵਾਂ ਵੱਲ ਹੋਏ, ਉਹਨਾਂ ਨੇ ਕਿੰਨੇ ਨਜ਼ਾਰੇ ਲਏ। ਇਹ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਸੱਚ ਦਾ ਹੋਕਾ ਦੇਣ ਲੱਗਿਆ, ਉਹਨੂੰ ਮਨਜ਼ੂਰ ਜ਼ਰੂਰ ਕਰਿਓ। ਗੁਰੂ ਪਿਤਾ ਜੀ ਦੇ ਬਚਨ ਹੈ ਵੀ ਬੁਰਾਈ ਆਪਾਂ ਖਤਮ ਕਰਨੀ ਹੈ, ਖਤਮ ਫੇਰ ਹੀ ਹੋਊ ਜੇ ਆਪਾਂ ਉਹਨਾਂ ਦੇ ਕਹਿਣੇ 'ਚ ਚੱਲਾਂਗੇ। ਲਓ ਜੀ ਸੁਣੋ। ਖੁਦ ਖੁਦਾ ਹੈ ਆਇਆ ਜਗ ਤੇ, ਦਿਲ ਮੇਂ ਸੋਚ ਵਿਚਾਰ ਕਰੋ। ਬੁਰਿਆਂ ਤੋਂ ਪਾਸਾ ਵੱਟ ਕੇ ਖੁਦ ਖੁਦਾ ਸੇ ਪਿਆਰ ਕਰੋ। ਅੱਛਾਈ ਦੇ ਹੱਕ 'ਚ ਖੜਨਾ, ਖੜਨਾ ਹੀ ਪੈਣਾ ਹੈ। ਅੱਛਾਈ ਦੇ ਹੱਕ 'ਚ ਖੜ ਕੇ ਬਦਲਾ ਲੈਣਾ ਹੀ ਪੈਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚ ਦਾ ਹੋਕਾ ਸੁਣ ਲਓ।
ਬੁਰਿਆਂ ਦੇ ਸਿੰਗ ਨਾ ਹੁੰਦੇ, ਲੱਛਣ ਹੀ ਦੱਸਦੇ ਐ। ਦੁਨੀਆ ਵਿੱਚ ਬੁਰੇ ਵੀ ਰਹਿੰਦੇ, ਅੱਛੇ ਵੀ ਵਸਦੇ ਐ। ਆਓ ਦੁਨੀਆ ਵਿੱਚ ਬੁਰੇ ਵੀ ਰਹਿੰਦੇ, ਅੱਛੇ ਵੀ ਵਸਦੇ ਐ। ਜਿਹੜਾ ਕੋਈ ਜ਼ੁਲਮ ਕਮਾਵੇ, ਬਦਲਾ ਉਸ ਤੋਂ ਲੈਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚ ਦਾ ਹੋਕਾ ਸੁਣ ਲੋ। ਮੋਦੀ ਦੀ ਪੱਟ ਦੇਣੀ ਬੋਦੀ, ਜ਼ੁਲਮ ਦੀ ਜੜ੍ਹ ਮਿਟਾਉਣੀ ਹੈ। ਬਾਦਲ ਸ਼ਾਦਲ ਰਹਿਣ ਨਾ ਦੇਣੇ, 21 ਨੂੰ 31 ਪਾਉਣੀ ਹੈ। ਸੰਗਤ ਮੋਦੀ ਦੀ ਪੱਟ ਦੇਣੀ ਬੋਦੀ, ਜ਼ੁਲਮ ਦੀ ਜੜ੍ਹ ਮਿਟਾਉਣੀ ਹੈ। ਬਾਦਲ ਸ਼ਾਦਲ ਰਹਿਣ ਨਾ ਦੇਣੇ, 21 ਨੂੰ 31 ਪਾਉਣੀ ਹੈ। ਬੁਰਾਈ ਦੀ ਚੰਡਾਲ ਚੌਕੜੀ ਦਾ ਨਿਸ਼ਾਨ ਨਾ ਰਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ। ਪੰਜਾਬ ਦੇ ਭੈਣ ਭਰਾਵੋ, ਅਰਜ਼ ਹਮਾਰੀ ਐ। ਆਓ ਪੰਜਾਬ ਦੇ ਭੈਣ ਭਰਾਵੋ, ਅਰਜ਼ ਹਮਾਰੀ ਐ। ਬੁਰਾਈ ਨੂੰ ਜੜ੍ਹੋਂ ਪੁੱਟਣ ਦੀ ਆ ਗਈ ਹੁਣ ਵਾਰੀ ਐ। ਲੋਕੋ, ਬੁਰਾਈ ਨੂੰ ਜੜ੍ਹੋਂ ਪੁੱਟਣ ਦੀ ਆ ਗਈ ਹੁਣ ਵਾਰੀ ਐ। ਬਾਦਲ ਸ਼ਾਦਲ ਮੋਦੀ ਸੋਦੀ, ਆਓ ਬਾਦਲ ਸ਼ਾਦਲ ਮੋਦੀ ਸੋਦੀ ਤੋਂ ਹਿਸਾਬ ਵੀ ਲੈਣਾ ਹੈ। ਅਛਾਈ ਦੇ ਹੱਕ 'ਚ ਖੜ੍ਹ ਕੇ ਬਦਲਾ ਲੈਣਾ ਹੀ ਪੈਣਾ ਹੈ। ਬੁਰਾਈ ਨੂੰ ਜੜ੍ਹੋਂ ਪੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚ ਦਾ ਹੋਕਾ ਸੁਣ ਲੋ। ਸੱਚ ਦੇ ਨਾਲ ਹੈ ਯਾਰੀ ਸਾਡੀ, ਸੱਚ ਨਾਲ ਹੀ ਖੜ੍ਹਨਾ ਹੈ। ਆਓ ਸੱਚ ਨਾਲ ਹੈ ਯਾਰੀ ਸਾਡੀ, ਨਾਲ ਸੱਚ ਦੇ ਖੜ੍ਹਨਾ ਹੈ। ਅਣਖ ਨਾਲ ਜੱਗ ਜਿਉਣਾ ਚੰਗਾ, ਬੇਅਣਖਿਆਂ ਦਾ ਮਰਨਾ ਹੈ। ਆਓ ਅਣਖ ਨਾਲ ਜੱਗ ਜਿਉਣਾ ਚੰਗਾ, ਬੇਅਣਖੇ ਦਾ ਮਰਨਾ ਹੈ। ਪੰਜਾਬ ਦੇ ਅਣਖੀ ਯੋਧਿਓ, ਆਓ ਪੰਜਾਬ ਦੇ ਅਣਖੀ ਯੋਧਿਓ, ਅਣਖੀ ਬਣ ਰਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚ ਦਾ ਹੋਕਾ ਸੁਣ ਲੋ।
ਵੋਟਾਂ ਨਹੀਂ ਇਹ ਧਰਮ ਯੁੱਧ ਹੈ, ਧਰਮ ਦਾ ਸਾਥ ਨਿਭਾਉਣਾ ਹੈ। ਵੀਰ ਲੋ, ਵੋਟਾਂ ਨਹੀਂ ਇਹ ਧਰਮ ਯੁੱਧ ਹੈ, ਧਰਮ ਦਾ ਸਾਥ ਨਿਭਾਉਣਾ ਹੈ। ਬੁਰਾਈ ਦਾ ਹੁਣ ਹੋਊ ਖਾਤਮਾ, ਭੋਗ ਇਸ ਦਾ ਪਾਣਾ ਹੈ। ਅੱਛਾਈ ਦੇ ਹੱਕ 'ਚ ਖੜਨਾ ਸਿਆਣਿਆਂ ਦਾ ਕਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚੇ ਦਾ ਹੋਕਾ ਸੁਣ ਲੋ। ਕਿਸਾਨੀ ਮਸਲੇ ਹੱਲ ਨਾ ਕੀਤੇ, ਨਾ ਕੋਈ ਬਾਤ ਵਿਚਾਰੀ ਐ। ਵੀਰ ਲੋ, ਕਿਸਾਨੀ ਮਸਲੇ ਹੱਲ ਨਾ ਕੀਤੇ, ਨਾ ਕੋਈ ਬਾਤ ਵਿਚਾਰੀ ਐ। ਮਸਲੇ ਹੱਲ ਅਸੀਂ ਹੈ ਕਰਨੇ, ਹੱਲ ਕਰਨ ਦੀ ਵਾਰੀ ਐ। ਆਓ ਮਸਲੇ ਹੱਲ ਅਸੀਂ ਹੈ ਕਰਨੇ, ਹੱਲ ਕਰਨ ਦੀ ਤਿਆਰੀ ਐ। ਇਸ਼ਕ ਹਕੀਕੀ ਅਣਖੀ ਯੋਧੇ, ਆਓ ਇਸ਼ਕ ਹਕੀਕੀ ਅਣਖੀ ਯੋਧਿਓ, ਨਾਲ ਅਣਖ ਦੇ ਰਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਸਿਆਣਿਆਂ ਦਾ ਕਹਿਣਾ ਹੈ। ਸੱਚੇ ਦਾ ਹੋਕਾ ਸੁਣ ਲੋ। ਚਤਰ ਚਲਾਕੀ ਕਰਦੇ ਰਹਿੰਦੇ, ਰਲ ਕੇ ਲੁੱਟ ਲੁਟੇਰੇ ਐ। ਆਓ ਚਤਰ ਚਲਾਕੀ ਕਰਦੇ ਰਹਿੰਦੇ, ਰਲ ਕੇ ਲੁੱਟ ਲੁਟੇਰੇ ਐ। ਬਾਦਲ ਸ਼ਾਦਲ ਮੋਦੀ ਸੋਦੀ, ਹੁਣ ਜਨਤਾ ਨੇ ਘੇਰੇ ਐ। ਸੰਗ ਤੇ ਬਾਦਲ ਸ਼ਾਦਲ ਮੋਦੀ ਸੋਦੀ, ਹੁਣ ਜਨਤਾ ਨੇ ਘੇਰੇ ਐ। ਬੀਜੇਪੀ ਨੂੰ ਵੋਟ ਨਾ ਪਾਇਓ, ਹੱਥ ਬੰਨ੍ਹ ਕੇ ਬੇਨਤੀ ਮੇਰੀ, ਬੀਜੇਪੀ ਨੂੰ ਵੋਟ ਨਾ ਪਾਇਓ। ਆਓ ਬੀਜੇਪੀ ਨੂੰ ਵੋਟ ਨਾ ਪਾਇਓ, ਜੇ ਮੁੜ ਜ਼ੁਲਮ ਨਾ ਸਹਿਣਾ ਹੈ, ਜੇ ਮੁੜ ਜ਼ੁਲਮ ਨਾ ਸਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਸਿਆਣਿਆਂ ਦਾ ਕਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚੇ ਦਾ ਹੋਕਾ ਸੁਣ ਲੋ। ਬੀਜੇਪੀ ਤੇ ਬਾਦਲ ਸਾਦਲ ਜਨਤਾ ਦੇ ਵੈਰੀ ਐ। ਵੀਰ ਨੂੰ ਬੀਜੇਪੀ ਤੇ ਬਾਦਲ ਸ਼ਾਦਲ ਜਨਤਾ ਦੇ ਇਹ ਵੈਰੀ ਐ। ਬੈਠੇ ਟਿਕ ਟਿਕੀ ਲਗਾ ਕੇ ਸਰਪ ਇਹ ਜ਼ਹਿਰੀ ਐ। ਹੁਣ ਬੈਠੇ ਟਿਕ ਟਿਕੀ ਲਗਾ ਕੇ ਸਰਪ ਇਹ ਜ਼ਹਿਰੀ ਐ। ਬਾਦਲਾਂ ਨੂੰ ਵੋਟ ਨਹੀਂ ਪਾਉਣੀ, ਬਚ ਕੇ ਹੀ ਰਹਿਣਾ ਹੈ। ਅਛਾਈ ਦੇ ਹੱਕ 'ਚ ਖੜ੍ਹ ਕੇ ਬਦਲਾ ਲੈਣਾ ਹੀ ਪੈਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਸਿਆਣਿਆਂ ਦਾ ਕਹਿਣਾ ਹੈ। ਬੁਰਾਈ ਨੂੰ ਜੜ੍ਹੋਂ ਪੁੱਟਣਾ ਗੁਰੂ ਪਿਤਾ ਦਾ ਕਹਿਣਾ ਹੈ। ਸੱਚ ਦਾ ਹੋਕਾ ਸੁਣ ਲਓ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।